ਪਰਮ ਸਤਿਕਾਰਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਬੈਠੇ ਸਰਬੱਤ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਸਾਰੇ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਸਾਰੇ ਹਰ ਸਾਲ ਦੀ ਤਰ੍ਹਾਂ ਔਰ ਇਸ ਪਿੰਗਲਵਾੜਾ ਸੰਗਰੂਰ ਦੀ ਬ੍ਰਾਂਚ ਦੀ ਸਥਾਪਨਾ ਦਿਵਸ ਜਿਹੜਾ ਹੈ, ਉਹ ਸਾਰੇ ਮਨਾ ਰਹੇ ਹਾਂ। ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਭੈਣ ਜੀ ਬੀਬੀ ਇੰਦਰਜੀਤ ਕੌਰ ਜੀ ਤੇ ਉਹਨਾਂ ਦੇ ਸਾਰੇ ਹੀ ਨਾਲ ਸਾਥੀ ਡਾਕਟਰ ਚੀਮਾ ਸਾਹਿਬ ਬੈਠੇ ਨੇ, ਜਿਹੜੇ ਇੱਥੇ ਦਾ ਸਾਰਾ ਕੰਮ ਸੰਭਾਲਦੇ ਨੇ, ਔਰ ਸਾਡੇ ਮੇਰੇ ਮਿੱਤਰ ਮਾਸਟਰ ਜੀ ਜਸਵੀਰ ਜੀ, ਰਾਜਵੀਰ ਜੀ। ਔਰ ਮੈਂ ਸਮਝਦਾ ਕਿ ਇਹ ਇੱਕ ਵਧੀਆ ਸਾਨੂੰ ਐਸਾ ਇੱਕ ਸੰਸਥਾ ਦਿੱਤੀ ਗਈ ਹੈ ਔਰ ਜਿਹੜੀ ਕਿ ਭਗਤ ਪੂਰਨ ਸਿੰਘ ਜੀ ਨੇ ਆਪਣਾ ਸਾਰਾ ਜੀਵਨ ਜਿਹੜਾ ਹੈਗਾ ਇਸ ਪਿੰਗਲਵਾੜੇ ਦੇ ਲਈ ਉਹਨਾਂ ਨੇ ਲਾਇਆ ਹੈ, ਜਿੱਥੇ ਬੜੀ ਵੱਡੀ ਸੇਵਾ ਕੀਤੀ ਹੈ। ਜੇ ਆਪਾਂ ਉਹਨਾਂ ਜੀਵਨ ਬਾਰੇ ਬੋਲੀਏ ਤਾਂ ਬਹੁਤ ਕੁਝ ਬੋਲਿਆ ਜਾ ਸਕਦਾ ਹੈ, ਬਹੁਤ ਸਮਾਂ ਵੀ ਲੱਗ ਸਕਦਾ ਹੈ। ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਹੈ ਕਿ ਬਹੁਤ ਵਧੀਆ ਉਪਰਾਲਾ ਕੀਤਾ, ਬੜੇ ਵਧੀਆ ਵਿਦਵਾਨ ਜਿਹੜੇ ਨੇ, ਆਪਾਂ ਉਹਨਾਂ ਦੇ ਵਿਚਾਰ ਸੁਣਨ ਵਾਸਤੇ ਇੱਥੇ ਪਹੁੰਚੇ ਹਾਂ। ਬਹੁਤ ਹੀ ਵਡਮੁੱਲੇ ਵਿਚਾਰ ਨੇ ਜਿਹੜੇ ਉਹਨਾਂ ਸਾਰੇ ਵਿਦਵਾਨਾਂ ਨੇ ਦਿੱਤੇ ਨੇ, ਵਾਤਾਵਰਣ ਤੇ, ਖੇਤੀਬਾੜੀ ਤੇ, ਵੱਖੋ ਵੱਖਰੀਆਂ ਗੱਲਾਂ। ਗਾਸੋ ਜੀ ਸਾਡੇ, ਔਰ ਬੜਾ ਮਾਣ ਹੈ ਸਾਨੂੰ ਸਾਰਿਆਂ ਨੂੰ ਇਹਨਾਂ ਦੇ ਉੱਤੇ, ਜਿਹਨੇ ਬਹੁਤ ਸਾਰੀਆਂ ਕਿਤਾਬਾਂ ਵੀ ਲਿਖੀਆਂ ਨੇ। ਔਰ ਇਹਨਾਂ ਦੇ ਵਿਚਾਰ ਸੁਣ, ਥੋੜੇ ਸਮੇਂ ਦੇ ਵਿੱਚ ਹੀ ਇਹਨਾਂ ਨੇ ਬਹੁਤ ਵਧੀਆ ਵਿਚਾਰ ਜਿਹੜੇ ਨੇ ਆਪਣੇ ਦਿੱਤੇ ਨੇ। ਐਸੇ ਬਜ਼ੁਰਗ ਨੂੰ ਸਾਨੂੰ ਸੰਭਾਲਣਾ ਚਾਹੀਦਾ ਹੈ। ਸੋ ਇਹਨਾਂ ਦੀਆਂ ਰਚਨਾਵਾਂ ਵੀ ਜਿਹੜੀਆਂ ਨੇ, ਔਰ ਇਹ ਵੀ ਬਹੁਤ ਵਧੀਆ ਉਪਰਾਲਾ ਕਰ ਰਿਹਾ ਹੈ ਪਿੰਗਲਵਾੜਾ ਸੰਸਥਾ। ਉਹਨਾਂ ਤੋਂ ਚੰਗੇ ਚੰਗੇ ਵਿਦਵਾਨਾਂ ਦੇ ਲੇਖ, ਚੰਗੇ ਚੰਗੇ ਵਿਦਵਾਨਾਂ ਦੀਆਂ ਕਿਤਾਬਾਂ ਜਿਹੜੀਆਂ ਸਾਡੇ ਸਮਾਜ ਨੂੰ ਸੇਧ ਦੇਣੀਆਂ ਵਾਲੀਆਂ ਨੇ, ਜਿਹੜੀਆਂ ਸਾਡੇ ਸਮਾਜ ਦੇ ਬੁਰਾਈਆਂ, ਭੈੜਾਂ ਔਰ ਉਹਨਾਂ ਨੂੰ ਦੂਰ ਕਰਨ ਵਾਸਤੇ ਉਪਰਾਲੇ ਕੀਤੇ ਜਾ ਰਹੇ ਨੇ, ਉਹ ਸਾਰੀਆਂ ਕਿਤਾਬਾਂ ਜਿਹੜੀਆਂ ਨੇ ਔਰ ਛਾਪ ਕੇ ਮੁਫਤ ਵੰਡੀਆਂ ਜਾ ਰਹੀਆਂ ਨੇ। ਇਹ ਵੀ ਬਹੁਤ ਵੱਡੀ ਗੱਲ ਹੈ। ਇੱਕ ਤਾਂ ਇਹ ਹੈ ਕਿ ਇਹ ਜ਼ਰੂਰ ਹੈ ਕਿ ਅੱਜ ਦੀ ਸਾਡੀ ਜਿਹੜੀ ਜਨਰੇਸ਼ਨ ਹੈ, ਔਰ ਉਹ ਪੜ੍ਹਨ ਵਾਲੇ ਪਾਸੇ ਨਹੀਂ ਹੈ, ਬਹੁਤ ਕਿਤਾਬਾਂ ਘੱਟ ਪੜ੍ਹਦੀ ਹੈ। ਆਹ ਜਿਹੜਾ ਮੋਬਾਈਲ ਜਿਹੜਾ ਹੈਗਾ ਨਾ, ਸੋਸ਼ਲ ਮੀਡੀਆ, ਇਹ ਹਰ ਇੱਕ ਦੇ ਕੋਲ ਹੈ। ਇਹਦੇ ਉੱਤੇ ਹੀ ਸਾਰਾ ਦਿਨ ਮੈਂ ਜਦੋਂ ਦੇਖਦਾ ਲੱਗੇ ਰਹਿੰਦੇ ਨੇ ਸਾਰੇ, ਭਾਵੇਂ ਕੋਈ ਵੀ ਹੈ। ਤੇ ਇਸ ਕਰਕੇ ਪੜ੍ਹਨ ਦੀ ਰੁਚੀ ਜਿਹੜੀ ਹੈ ਉਹ ਬਹੁਤ ਘਟਦੀ ਜਾ ਰਹੀ ਹੈ, ਜਿਹਤੋਂ ਸਾਨੂੰ ਬੜਾ ਗਿਆਨ ਪ੍ਰਾਪਤ ਹੋਣਾ ਹੈ ਔਰ ਚੰਗਾ ਕਰੈਕਟਰ ਬਣਨਾ ਹੈ, ਚੰਗਾ ਜੀਵਨ ਸਾਡਾ ਬਣਨਾ ਹੈ ਔਰ ਚੰਗੇ ਗੁਣ ਜਿਹੜੇ ਨੇ ਇਹਨਾਂ ਗੱਲਾਂ ਦੇ ਨਾਲ ਪੈਦਾ ਹੁੰਦੇ ਨੇ। ਸੋ ਮੈਂ ਤਾਂ ਆਪਣੇ ਆਪ ਨੂੰ ਬਹੁਤ ਸੁਭਾਗਾ ਸਮਝਦਾ ਕਿ ਮੈਨੂੰ ਵੀ ਭਗਤ ਪੂਰਨ ਸਿੰਘ ਜੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਉਹਨਾਂ ਦਾ ਪਿਆਰ ਵੀ ਮੈਨੂੰ ਬਹੁਤ ਸਾਰਾ ਮਿਲਿਆ ਹੈ। ਹਮੇਸ਼ਾ ਮੈਨੂੰ ਬੜਾ ਪਿਆਰ ਕਰਦੇ ਸੀ, ਕੋਲ ਬਿਠਾਉਂਦੇ ਸੀ। ਮੇਥੋਂ ਕਈ ਵਾਰ ਕੋਈ ਲੇਖ ਹੁੰਦਾ, ਉਹ ਵੀ ਪੜ੍ਹਦੇ, ਮੈਨੂੰ ਕਹਿੰਦੇ ਆ ਪੜ੍ਹ। ਔਰ ਜੇ ਅਸੀਂ ਗੱਡੀ ਦੇ ਵਿੱਚ ਜਾਣਾ, ਉੱਥੇ ਗੱਡੀ ਖੜ੍ਹਾ ਕੇ ਮੈਨੂੰ ਕਹਿਣਾ, ਉਹ ਆਹ ਜਿਹੜੀਆਂ ਇੱਟਾਂ ਵਗੈਰਾ ਜਿਹੜੇ ਚੱਕ ਕੇ ਰਸਤੇ ਸਾਫ਼ ਪਰਾਂ ਕਰ। ਉਹ ਉਸ ਸਮੇਂ ਵੀ, ਕਿਉਂਕਿ ਭਾਵੇਂ ਮੈਂ MLA ਸੀ, ਜਦੋਂ ਇਹੋ ਜਿਹੇ ਕੰਮ ਕਰਦਾ ਨਾ, ਬੰਦੇ ਦੀ ਨਿਮਰਤਾ ਆਉਂਦੀ ਹੈ। ਨਹੀਂ ਤਾਂ ਅੱਜ ਕੱਲ੍ਹ ਥੋੜ੍ਹਾ ਜਿਹਾ ਆਉਂਦਾ ਹੈ, ਬੰਦਾ ਆਪਣੇ ਆਪ ਨੂੰ ਬੜਾ ਉੱਚਾ ਸਮਝ ਜਾਂਦਾ ਹੈ। ਉਹਨਾਂ ਦਾ ਮਤਲਬ ਹੀ ਇਹ ਸੀ ਕਿ ਇਹਨੂੰ ਪਤਾ ਲੱਗੇ ਕਿ ਇਹ ਸੇਵਾ ਭਾਵਨਾ ਦੇ ਨਾਲ ਨਿਮਰਤਾ ਬਹੁਤ ਜ਼ਰੂਰੀ ਹੈ। ਜਿਹੜੀਆਂ ਸਾਰੀਆਂ ਅਹੁਦੇ ਮਿਲੇ ਨੇ, ਇਹ ਪਦਵੀਆਂ ਮਿਲੀਆਂ ਨੇ, ਗੁਰੂ ਦੀ ਵੱਡੀ ਦੇਣ ਹੁੰਦੀ ਹੈ, ਪ੍ਰਮਾਤਮਾ ਦੀ, ਸੰਗਤ ਦੀ, ਔਰ ਇਹ ਨਿਮਰਤਾ ਵਿੱਚੋਂ ਹੀ ਸਾਰਾ ਕੁਝ ਪ੍ਰਾਪਤ ਹੁੰਦਾ ਹੈ। ਇਹ ਸਾਨੂੰ ਸਾਰਾ ਕੁਝ ਜੋ ਗੁਰਬਾਣੀ ਸਿਖਾਉਂਦੀ ਹੈ, ਮੈਂ ਸਮਝਦਾ ਉਹ ਸਾਰਾ ਕੁਝ ਹੀ ਭਗਤ ਪੂਰਨ ਸਿੰਘ ਦੇ ਆਪਣੇ ਜੀਵਨ ਦੇ ਵਿੱਚੋਂ ਸਾਨੂੰ ਪ੍ਰਾਪਤ ਹੋ ਸਕਦਾ ਹੈ ਔਰ ਉਹਨਾਂ ਦੇ ਵਿੱਚੋਂ ਦੇਖਿਆ ਜਾ ਸਕਦਾ ਹੈ ਸਾਰੀਆਂ ਗੱਲਾਂ। ਸੋ ਇਸ ਕਰਕੇ ਮੈਂ ਸਮਝਦਾ, ਪਿਆਰੇ ਲਾਲ ਜੀ ਬੈਠੇ ਨੇ, ਬੜੇ ਵਿਦਵਾਨ ਨੇ, ਅਸੀਂ ਇਹਨਾਂ ਦੀਆਂ ਚਰਚਾ ਵੀ ਸੁਣਦੇ ਰਹਿੰਦੇ ਹਾਂ, ਇਹਨਾਂ ਨੇ ਬੜਾ ਵਿਸਤਾਰ ਦੇ ਨਾਲ ਗੱਲਾਂ ਕਰਦੇ ਨੇ। ਸੋ ਮੈਨੂੰ ਗੱਲ ਕੀਤੀ ਸੀ ਭੈਣ ਜੀ ਨੇ ਕਿ ਅਨੰਦਪੁਰ ਮਤੇ ਦੀ, ਕਿਉਂਕਿ ਅਨੰਦਪੁਰ ਮਤਾ ਇੱਕ ਐਸਾ ਡਾਕੂਮੈਂਟ ਹੈ ਜਿਹਨੂੰ ਕਈਆਂ ਨੂੰ ਉਹਦੇ ਬਾਰੇ ਪਤਾ ਹੀ ਨਹੀਂ ਹੈ। ਉਹ 1973 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਾਡੇ ਪੰਜਾਬ ਦੀ ਸੰਸਥਾ ਹੈ, ਸਾਡੇ ਪੰਜਾਬ ਦੀ ਇੱਕ ਪਾਰਟੀ ਹੈ, ਪੰਜਾਬ ਦੇ ਹਿੱਤਾਂ ਦੇ ਲੜਨ ਵਾਲੀ ਪਾਰਟੀ ਹੈ। ਸਾਡੇ ਪੁਰਖਿਆਂ ਨੇ, ਸਾਡੇ ਲੀਡਰਾਂ ਨੇ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਪੰਜਾਬ ਦੇ ਹੱਕਾਂ ਦੇ ਲਈ। ਔਰ ਉਸ ਸਮੇਂ ਲੀਡਰ ਵੀ ਬਹੁਤ ਮਹਾਨ ਲੀਡਰ ਹੁੰਦੇ ਸੀ, ਉਹਨਾਂ ਦਾ ਜੀਵਨ ਬੜਾ ਉੱਚਾ ਹੁੰਦਾ ਸੀ। ਉਹ ਧਰਮ ਦੇ ਤੌਰ ਤੇ ਵੀ ਪਰਪੱਕ ਹੁੰਦੇ ਸੀ ਔਰ ਨਾਲ ਨਾਲ ਸਿਆਸਤ ਵੀ ਕਰਦੇ, ਧਰਮ ਨੂੰ ਅੱਗੇ ਰੱਖ ਕੇ ਉਹ ਸਾਰੇ ਸਿਆਸਤ ਕਰਦੇ ਹੁੰਦੇ ਸੀ, ਕਿਉਂਕਿ ਧਰਮ ਮਨੁੱਖ ਨੂੰ ਚੰਗੀ ਸੇਧ ਦਿੰਦਾ ਹੈ ਔਰ ਮਾੜੇ ਪਾਸੋਂ ਰੋਕਦਾ ਹੈ। ਧਰਮ ਜਿਹੜਾ ਹੈ, ਜੇ ਅਸੀਂ ਆਪਣੇ ਧਰਮ ਨੂੰ ਨਾਲ ਮੁਤਾਬਕ ਚੱਲਾਂਗੇ, ਗੁਰਬਾਣੀ ਮੁਤਾਬਕ ਚੱਲਾਂਗੇ, ਤਾਂ ਸਾਨੂੰ ਗੁਰਬਾਣੀ ਚੰਗੀ ਸੇਧ ਦਿੰਦੀ ਹੈ, ਚੰਗੇ ਕੰਮ ਕਰ ਸਕਦੇ ਹਾਂ। ਸੋ ਇਸ ਲਈ ਇਸ ਤਰ੍ਹਾਂ ਦੇ ਉਹ ਲੀਡਰ ਹੁੰਦੇ ਸੀ ਬਹੁਤ ਵਧੀਆ। ਤੋ 1973 ਦੇ ਵਿੱਚ ਇੱਕ ਡਾਕੂਮੈਂਟ ਜਿਹਨਾਂ ਨੂੰ ਆਪਾਂ ਕਹਿੰਦੇ ਹਾਂ ਅਨੰਦਪੁਰ ਦਾ ਮਤਾ, ਔਰ ਉਹ ਉਹਦਾ ਨਾਂ ਰੱਖਿਆ ਗਿਆ। ਅਨੰਦਪੁਰ ਦੀ ਮਹਾਨ ਧਰਤੀ ਦੇ ਉੱਤੇ ਬੈਠ ਕੇ ਉਹ ਸਾਰਾ ਲਿਖਿਆ ਗਿਆ, ਕਿਉਂਕਿ ਅਨੰਦਪੁਰ ਧਰਤੀ ਨੇ ਬੜੀ ਵੱਡੀ ਸੇਧ ਦਿੱਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਉੱਥੋਂ ਹੀ ਖਾਲਸਾ ਸਾਜਿਆ ਸੀ, ਉੱਥੋਂ ਹੀ ਵੱਡੀ ਸਥਾਪਨਾ ਹੋਈ ਸੀ ਖਾਲਸੇ ਦੀ। ਉਸ ਸਮੇਂ ਉਹ ਸਾਰਾ ਜਿਹੜਾ ਡਾਕੂਮੈਂਟ ਸੀ, ਜਿਹੜਾ ਧਰਮ ਅਨੰਦਪੁਰ ਦਾ ਮਤਾ ਸੀ ਜਿਹੜਾ, ਉੱਥੇ ਬੈਠ ਕੇ ਬੜੇ ਬੜੇ ਵਿਦਵਾਨ ਤੇ ਕਪੂਰ ਸਿੰਘ ਵਰਗੇ, ਬਹੁਤ ਵਿਦਵਾਨ, IAS ਵਰਗੇ ਬੜੇ ਬੜੇ ਉਹਦੇ ਵਿੱਚ ਸਾਰੇ ਮੈਂਬਰ ਸੀ। ਔਰ ਮੈਂ ਸਮਝਦਾ ਸੁਰਜੀਤ ਸਿੰਘ ਬਰਨਾਲਾ ਬਹੁਤ ਵਿਦਵਾਨ ਵੀ ਸਨ, ਨਿਮਰਤਾ ਦੀ ਮੂਰਤ ਵੀ ਸਨ, ਭਾਵੇਂ ਸਿਆਸਤ ਦੇ ਵਿੱਚ ਸਨ। ਮੈਂ ਉਹਨਾਂ ਨੇੜੇ ਹੋ ਕੇ ਉਹਨਾਂ ਦੇ ਮੈਂ ਵੀ ਤੱਕਿਆ, ਉਹ ਧਰਮੀ ਵੀ ਬਹੁਤ ਸਨ ਔਰ ਹਮੇਸ਼ਾ ਗੁਰਬਾਣੀ ਵੀ ਪੜ੍ਹਦੇ ਸੀ ਤੇ ਝੂਠ ਬੋਲਣਾ ਬਹੁਤ ਔਖਾ ਸੀ ਉਹਨਾਂ ਨੂੰ ਲੱਗਦਾ ਸੀ। ਕਿ ਇੱਕ ਵਾਰੀ ਨਾ ਸਾਡੇ, ਮੈਨੂੰ ਯਾਦ ਹੈ ਕਿ ਉਹ ਮੁੱਖ ਮੰਤਰੀ ਤੇ ਇੱਕ ਵਾਰੀ ਸਾਰੀ ਜਿਹੜੀ ਸਾਡੀ ਚੋਣ ਆ ਗਈ ਸ਼੍ਰੋਮਣੀ ਕਮੇਟੀ ਦੀ, ਸਾਡੇ ਬਲਦੇਵ ਸਿੰਘ ਮਾਨ ਲੈ ਕੇ ਆ ਰਿਹਾ ਸੀ ਕੋਈ ਮੈਂਬਰਾਂ ਨੂੰ ਸ਼੍ਰੋਮਣੀ ਕਮੇਟੀ ਦੇ। ਉਹ ਕਹਿੰਦਾ ਜੀ ਤੁਸੀਂ ਕਹਿ ਦਿਓ ਵੀ ਹਾਂ ਅਸੀਂ ਤੁਹਾਨੂੰ MLA ticket ਦੇ ਦਾਂਗੇ ਜਾਂ ਤੁਹਾਨੂੰ ਆਹ ਚੀਜ਼ ਬਣਾ ਦਾਂਗੇ। ਉਹ ਕਹਿੰਦਾ ਮੇਥੋਂ ਝੂਠ ਨਹੀਂ ਬੋਲਿਆ ਜਾਂਦਾ, ਮੈਂ ਤਾਂ ਨਹੀਂ ਇਹਨਾਂ ਨੂੰ ਕਹਿ ਸਕਦਾ ਇਸ ਤਰ੍ਹਾਂ। ਉਹ ਕਹਿੰਦਾ ਸਿਆਸਤ ਸਭ ਕੁਝ ਚੱਲਦਾ ਹੈ, ਪਰ ਕਹਿੰਦਾ ਮੈਨੂੰ ਬਹੁਤ ਔਖਾ ਹੈਗਾ ਇਹ ਬੋਲਣਾ। ਮਤਲਬ ਮੇਰਾ ਦੇਖਿਆ ਵੀ ਉਹ ਇਸ ਤਰ੍ਹਾਂ ਦੇ ਅੱਛੇ ਲੀਡਰ ਸੀ, ਜਿਨ੍ਹਾਂ ਨੂੰ ਮੈਂ ਸਾਰਾ ਹਿੰਦੁਸਤਾਨ ਵਿੱਚ ਚੰਗਾ ਸਮਝਦਾ ਸੀ ਵੀ ਅੱਛੇ ਲੀਡਰ ਨੇ ਉਹ। ਇਸ ਕਰਕੇ ਉਹਨਾਂ ਦੀ ਸਾਰੇ ਜਿਹੜੀ ਸੀ ਕਦਰ ਵੀ ਕਰਦੇ ਸੀ, ਸੈਂਟਰ ਦੇ ਵਿੱਚ ਚੰਗਾ ਉਹਨਾਂ ਦਾ ਕਦਰ ਸੀ। ਸੋ ਮੈਂ ਸਮਝਦਾ ਕਿ ਉਹਦੇ ਵਿੱਚ ਕੀ ਸੀ, ਇੱਕ ਤਾਂ ਇਹ ਸੀ ਜਿਹੜੀ ਅੱਜ ਅਸੀਂ ਗੱਲ ਕਰਦੇ ਹਾਂ ਵੱਧ ਅਧਿਕਾਰ, ਮੇਨ ਸੀ ਵੱਧ ਅਧਿਕਾਰਾਂ ਦੀ ਗੱਲ, ਕਿ ਸਟੇਟਾਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਨੇ ਤੇ ਤਾਂ ਕਿ ਸਟੇਟ ਆਪਣੀ ਡਿਵੈਲਪਮੈਂਟ ਆਪ ਕਰ ਸਕਣ, ਕੋਈ ਵੀ ਕੰਮ ਆਪ ਕਰ ਸਕਣ। ਸਾਰੇ ਵੱਧ ਅਧਿਕਾਰਾਂ ਦੀ ਗੱਲ ਸੀ। ਮੈਂ ਦੇਖ ਰਿਹਾ ਸੀ ਸਿਰਫ ਉਹਨਾਂ ਨੇ ਕਿਹਾ ਵੀ ਚਾਰ ਜਿਹੜੇ ਮਹਿਕਮੇ ਨੇ ਉਹ ਸੈਂਟਰ ਰੱਖੇ, ਜਿਹੜੇ ਡਿਫੈਂਸ ਹੋਇਆ, ਰੇਲਵੇ ਵਗੈਰਾ ਹੋਇਆ, ਫਾਈਨਾਂਸ ਹੋਇਆ ਤੇ ਫੋਰਨ ਦਾ ਹੋਇਆ ਸਾਰਾ, ਤਾਂ ਕਿ ਬਾਕੀ ਜਿਹੜੀ ਹੈ ਇਹ ਸਟੇਟਾਂ ਕੋਲੇ ਹੋਣੇ ਚਾਹੀਦੇ ਨੇ ਕਿ ਸਟੇਟ ਆਪਣੇ ਤੌਰ ਤੇ ਡਿਵੈਲਪਮੈਂਟ ਕਰ ਸਕਣ, ਕਿਉਂਕਿ ਵੱਖੋ ਵੱਖਰੀਆਂ ਸੱਭਿਆਚਾਰ ਹੈ ਸਾਡੇ ਹਿੰਦੁਸਤਾਨ ਦੇ ਵਿੱਚ, ਸਟੇਟਾਂ ਦਾ ਵੱਖੋ ਵੱਖਰੀ ਬੋਲੀ ਹੈ ਤੇ ਵੱਖੋ ਵੱਖਰੇ ਲੋਕ ਨੇ, ਤਾਂ ਉਹ ਤਰੀਕੇ ਦੇ ਨਾਲ ਡਿਵੈਲਪ ਕਰ ਸਕਦੇ ਨੇ ਆਪਣੇ ਅਨੁਸਾਰ। ਇਹ ਗੱਲ ਸੀ। ਸੇ ਦੂਸਰਾ ਸੀ ਪੰਜਾਬ ਦੇ ਵਿੱਚ ਜਿਹੜਾ ਪੰਜਾਬੀ ਸੂਬਾ ਬਣਿਆ ਹੈ, ਬਹੁਤ ਸਾਰੇ ਪੰਜਾਬੀ ਇਲਾਕੇ ਜਿਹੜੇ ਸੀ ਬਾਹਰ ਰਹਿ ਗਏ। ਕੋਈ ਰਾਜਸਥਾਨ ਵਿੱਚ ਵੀ ਪੰਜਾਬੀ ਇਲਾਕੇ ਨੇ, ਇੱਧਰ ਹਰਿਆਣਾ ਬਣਿਆ ਉੱਥੇ ਵੀ ਸੀ, ਕਈ ਉਹਦੇ ਵਿੱਚ ਲਿਖਿਆ ਹੋਇਆ ਸੀ, ਮੈਂ ਦੇਖ ਰਿਹਾ ਸੀ, ਇੱਧਰ ਊਨਾ ਜਿਵੇਂ ਹਿਮਾਚਲ 'ਚ ਹੈ। ਇੱਕ ਇਹ ਗੱਲ ਸੀ ਕਿ ਪੰਜਾਬੀ ਜਿਹੜੇ ਇਲਾਕੇ ਬਾਹਰ ਰਹਿ ਗਏ ਉਹ ਪੰਜਾਬ ਨੂੰ ਦਿੱਤੇ ਜਾਣ। ਇੱਕ ਪੰਜਾਬ ਦੀ ਬੋਲੀ ਨੂੰ ਕੀਤਾ ਗਿਆ, ਬੇਰੁਜ਼ਗਾਰੀ ਵਾਸਤੇ ਵੀ ਉਹਦੇ ਵਿੱਚ ਗੱਲ ਕੀਤੀ ਸੀ, ਬੇਰੁਜ਼ਗਾਰਾਂ ਨੂੰ ਕਿਵੇਂ ਔਰ ਰੁਜ਼ਗਾਰ ਦੇਣਾ, ਭੱਤਾ ਦੇਣਾ। ਇਹ ਸਾਰੀਆਂ, ਪਾਣੀ ਦਾ ਮਸਲਾ, ਸਾਰਾ ਕੁਝ ਸੀ। ਕਈ ਵਾਰ ਅਸੀਂ ਸੋਚਦੇ ਹੁੰਦੇ ਹਾਂ ਨਾ, ਸੰਤ ਹਰਚੰਦ ਸਿੰਘ ਲੌਂਗੋਵਾਲ ਜਿਹੜੇ ਸੀ, ਧਰਮੀ ਮਨੁੱਖ ਸਨ, ਉਹ ਗੁਰਬਾਣੀ ਪੜ੍ਹਨ ਵਾਲੇ ਸਨ। ਆਹ ਰਾਗੀ ਸਿੰਘ ਬੈਠੇ ਨੇ ਪਾਤੜਾਂ ਵਾਲੇ, ਮੈਨੂੰ ਦਿਸ ਰਹੇ ਨੇ, ਇਹ ਵੀ ਉਹਨਾਂ ਕੋਲ ਬਹੁਤ ਸ਼ਰਧਾਲੂ ਸੀ, ਉਹ ਇਹਨਾਂ ਕੋਲ ਜਾਂਦੇ ਹੁੰਦੇ ਸੀ, ਕੀਰਤਨ ਕਰਦੇ ਉਹ।
ਕੀਰਤਨ ਕਰਨਾ ਉਹਨਾਂ ਦਾ ਮੁੱਖ ਕੰਮ ਸੀ ਕਿ ਕੀਰਤਨ ਜਦੋਂ ਵੀ ਟਾਈਮ ਮਿਲਦਾ ਉਹਨਾਂ ਨੇ ਕੀਰਤਨ ਜ਼ਰੂਰ ਕਰਨਾ। ਆਸਾ ਦੀ ਵਾਰ ਲਾਉਣੀ, ਰਾਤ ਨੂੰ ਦੀਵਾਨ ਲਾਉਣੇ, ਦਿਨੇ ਕਾਨਫਰੰਸਾਂ ਕਰਨੀਆਂ। ਇਸੇ ਤਰ੍ਹਾਂ ਧਰਮ ਹੀ ਮਨੁੱਖ ਸਨ। ਉਹ ਤਾਂ ਮੈਨੂੰ ਵੀ ਕਹਿੰਦੇ, ਗੋਬਿੰਦ ਸਿੰਘ, ਕਿਵੇਂ ਆਪਾਂ ਸਿਆਸਤ ਵਿੱਚ ਸਾਨੂੰ ਇਹ ਲੀਡਰਾਂ ਨੇ ਵਾੜਤਾ, ਆਪਾਂ ਧਰਮੀ ਆ ਕੀਰਤਨ ਵਗੈਰਾ ਕਰਨ ਦਾ ਹੀ ਕੰਮ ਸੀ ਆਪਣਾ, ਤਾਂ ਇਹੀ ਕਰਨਾ ਚਾਹੀਦਾ ਸੀ। ਸੋ ਇਹਦਾ ਮਤਲਬ ਕਿ ਮੈਂ ਜਾਣਾ ਕਿ ਉਹਦਾ ਜੀਵਨ, ਬਹੁਤ ਕੁਝ ਇਹ ਕਿਹਾ ਜਾ ਸਕਦਾ ਉਹਨਾਂ ਦੇ ਜੀਵਨ ਬਾਰੇ, ਇੰਨਾ ਟਾਈਮ ਨਹੀਂ ਕਿ ਆਪਾਂ ਇੰਨਾ ਕਹਿ ਦਈਏ। ਮੇਰਾ ਮਤਲਬ ਕਿ ਜਿਸ ਪੰਜਾਬ ਸਮਝੌਤਾ ਜਦੋਂ ਹੋਇਆ, ਕੋਈ ਆਮ ਸਮਝੌਤਾ ਨਹੀਂ ਸੀ। ਲੋਕ ਉਸ ਵੇਲੇ ਜਾਣ ਨਹੀਂ ਸਕੇ, ਹਾਲਾਤ ਐਸੇ ਸੀ, ਜੇ ਕੋਈ ਇਹੋ ਜਿਹੀ ਗੱਲ ਕਰਦਾ ਉਹਨੂੰ ਗਲ ਪੈਂਦੇ ਸੀ। ਉਹ ਮੈਂ ਸਮਝੌਤੇ 'ਚ ਮੱਦਾਂ ਪੜ੍ਹ ਕੇ ਦੇਖੋ ਤੁਸੀਂ, ਸਮਝੌਤੇ 'ਚ ਕੀ ਲਿਖਿਆ, ਉਹੀ ਜੋ ਆਨੰਦਪੁਰ ਮਤੇ ਦੇ ਵਿੱਚ ਸੀ। ਆਨੰਦਪੁਰ ਵਿੱਚ ਵੱਧ ਅਧਿਕਾਰਾਂ ਦੀ ਗੱਲ ਸੀ, ਉਹੀ ਸਮਝੌਤੇ ਦੇ ਵਿੱਚ ਕੀਤੀ ਗਈ। ਉਸ ਸਮੇਂ ਹਿੰਦੁਸਤਾਨ ਦੀਆਂ ਸਰਕਾਰਾਂ ਨੇ ਉਸ ਡਾਕੂਮੈਂਟ ਨੂੰ ਐ ਦੱਸਤਾ ਵੀ ਇਹ ਤਾਂ ਅੱਤਵਾਦੀਆਂ ਦਾ ਖਰੜ ਹੈ ਜੀ, ਇਹ ਵੱਖਵਾਦੀ ਦੀ ਬੋ ਆਉਂਦੀ ਹੈ ਇਹਦੇ ਵਿੱਚੋਂ, ਫਲਾਣਾ ਆਉਂਦਾ, ਪਤਾ ਨਹੀਂ ਕੀ ਕੀ ਕੁਛ ਉਹਦੇ ਉੱਤੇ ਇਹ ਜਿਹੜੇ ਸਰਕਾਰ ਨੇ ਲਾ ਕੇ ਦਿੱਤੇ। ਜਦੋਂ ਸੰਤ ਲੌਂਗੋਵਾਲ ਨੇ ਸਮਝੌਤਾ ਕੀਤਾ, ਉਹਦੇ ਵਿੱਚ ਜ਼ਿਕਰ ਕੀਤਾ, ਇਹ ਪਹਿਲੀ ਵਾਰ ਸੀ ਕਿ ਸੰਵਿਧਾਨਕ ਢਾਂਚੇ ਦੇ ਵਿੱਚੋਂ ਸਮਝੌਤਾ ਲੈ ਕੇ ਆਏ। ਉਹਦੇ ਵਿੱਚ ਬਕਾਇਦਾ ਸਮਝੌਤੇ ਵਿੱਚ ਲਿਖਿਆ ਗਿਆ ਕਿ ਆਨੰਦਪੁਰ ਮਤਾ ਜਿਹੜਾ ਹੈ ਔਰ ਇਹ ਸੰਵਿਧਾਨਕ ਢਾਂਚੇ ਦੇ ਵਿੱਚ ਰਹਿੰਦਾ ਹੈ, ਵੱਧ ਅਧਿਕਾਰਾਂ ਦੀ ਗੱਲ ਕਰਦਾ ਹੈਗਾ, ਇਹਨੂੰ ਸਰਕਾਰੀਆ ਕਮਿਸ਼ਨ ਨੂੰ ਸੌਂਪਿਆ ਜਾਊਗੀ ਤਾਂ ਕਿ ਇਹਦੇ ਉੱਤੇ ਵਿਚਾਰ ਕਰੀ ਜਾਊਗੀ। ਦੇਖੋ, ਇਹ ਕਿੱਡੀ ਵੱਡੀ ਗੱਲ ਸੀ, ਛੋਟੀ ਗੱਲ ਸੀ ਉਸ ਸਮਝੌਤੇ ਵਿੱਚ? ਚੰਡੀਗੜ੍ਹ ਦਾ ਮਸਲਾ ਸੀ, ਪਾਣੀਆਂ ਦੇ ਮਸਲੇ ਸੀ, ਸਾਰਾ ਕੁਝ ਹੀ ਸੀ, ਕੋਈ ਐਸੀ ਗੱਲ ਨਹੀਂ ਸੀ, ਕਿਉਂਕਿ ਉਹ ਹਾਲਾਤ ਐਸੇ ਸੀ, ਸਮਝੌਤਾ ਕਰਨ ਦੀ ਬਹੁਤ ਵੱਡੀ ਉਦੋਂ ਲੋੜ ਸੀ। ਸੰਤ ਲੌਂਗੋਵਾਲ ਜਦੋਂ ਜੇਲ੍ਹ ਦੇ ਵਿੱਚੋਂ ਆਏ ਨੇ, ਮੈਂ ਤਾਂ ਬਲੂ ਸਟਾਰ ਵੀ ਅੱਖਾਂ ਦੇ ਨਾਲ ਦੇਖਿਆ, ਉੱਥੋਂ ਸੰਤਾਂ ਦੇ ਨਾਲ ਹੁੰਦਾ ਸੀ। ਉਹ ਬੜੀਆਂ ਦਰਦਨਾਕ ਕਹਾਣੀਆਂ ਨੇ, ਜੇ ਮੈਂ ਤੁਹਾਨੂੰ ਸੁਣਾਵਾਂ ਤਾਂ ਬਹੁਤ ਕੁਝ ਉੱਥੇ ਜੋ ਹੋਇਆ। ਲੇਕਿਨ ਸੰਤ ਲੌਂਗੋਵਾਲ ਨੇ ਆ ਕੇ ਸਾਰਾ ਕੁਝ ਦੇਖਿਆ ਔਰ ਉਹ ਯੂਨੀਵਰਸਿਟੀਆਂ ਚ ਵਿੱਚ ਗਏ, ਜਿੱਥੇ ਨਹਿਰੂ ਯੂਨੀਵਰਸਿਟੀ ਚ ਸਾਰੇ ਜਿੰਨੇ ਨੌਜਵਾਨ ਵਿਦਿਆਰਥੀ ਹਨ, ਉੱਥੇ ਉਹਨਾਂ ਨੂੰ ਵੀ ਸੰਬੋਧਨ ਕੀਤਾ, ਉਹਨਾਂ ਸਪਰੂ ਹਾਊਸ ਵੀ ਸੰਬੋਧਨ ਕੀਤਾ, ਉਹਨਾਂ ਨੂੰ ਵੀ ਦੱਸਿਆ ਕਿ ਨਾ ਅਸੀਂ ਅੱਤਵਾਦੀ ਹਾਂ, ਨਾ ਅਸੀਂ ਵੱਖਵਾਦੀ ਹਾਂ, ਸਾਨੂੰ ਬਿਲਕੁਲ ਜਿਹੜਾ ਹੈ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਸਰਕਾਰਾਂ ਤੋਂ। ਅਸੀਂ ਆਪਣੇ ਹੱਕਾਂ ਨੂੰ ਮੰਗਣ ਵਾਸਤੇ ਦਿੱਲੀ ਵੱਲ ਨੂੰ ਆ ਰਹੇ ਹਾਂ, ਹੋਰ ਕਿੱਥੇ ਜਾਈਏ? ਕਿ ਅਸੀਂ ਪਾਕਿਸਤਾਨ ਵੱਲ ਜਾਈਏ? ਜੇ ਇੱਧਰ ਨਹੀਂ ਆਵਾਂਗੇ। ਉਹਨਾਂ ਸੰਤ ਇੰਨਾ ਕਨਵਿੰਸ ਕਰਤਾ, ਮੈਂ ਤਾਂ ਹੈਰਾਨ ਸੀ ਸੰਤ ਲੌਂਗੋਵਾਲ ਦੇ। ਇੱਕ ਦੇਖੋ, ਕਿਸੇ ਸਕੂਲ 'ਚ ਉਹ ਪੜ੍ਹੇ ਨਹੀਂ ਸੀ, ਜਦੋਂ ਉਹ ਬੋਲਦੇ ਸੀ ਨਾ, ਉਹਨਾਂ ਦਾ ਇੰਨਾ ਅਸਰ ਹੁੰਦਾ ਸੀ ਸੰਗਤ ਦੇ ਉੱਤੇ। ਉਹ ਕਨਵਿੰਸ ਹੋ ਗਏ ਸਾਰੇ ਨੌਜਵਾਨ ਜਿਹੜੇ ਕਹਿੰਦੇ ਸੀ ਅਸੀਂ ਤੁਹਾਨੂੰ ਬੋਲਣ ਨਹੀਂ ਦਿੰਦੇ, ਤੁਸੀਂ ਤਾਂ ਅੱਤਵਾਦੀ ਹੋ। ਪਹਿਲਾਂ ਨਾਅਰੇ ਲਾਉਂਦੇ ਤੇ ਉਹਨੂੰ ਕਹਿੰਦੇ ਤੁਸੀਂ ਮੇਰੀ ਗੱਲ ਸੁਣੋ, ਫੇਰ ਗੱਲ ਕਰਿਓ। ਜਦੋਂ ਸੰਤ ਲੌਂਗੋਵਾਲ ਬੋਲੇ ਤਾਂ ਉਹਨਾਂ ਨਾਅਰੇ ਲਾਏ ਸੰਤ ਦੇ ਹੱਕ 'ਚ। ਇਹ ਤਾਂ ਲੋਕ ਨਾਇਕ ਨੇ ਜੀ ਹਿੰਦੁਸਤਾਨ ਦੇ, ਇਹ ਲੋਕ ਨਾਇਕ ਨੇ ਨਾਅਰੇ ਲਾਉਣ ਲੱਗੇ, ਗੱਲ ਸੁਣੀ ਉਹਨਾਂ ਦੀ। ਸੋ ਇਹਦਾ ਮਤਲਬ ਕਿ ਉਹ ਸਮਝੌਤੇ ਵਿੱਚ ਸਾਰੀਆਂ ਗੱਲਾਂ ਜਿਹੜੀਆਂ ਸੀਆਂ ਉਹ ਕੀਤੀਆਂ ਗਈਆਂ ਸੀ। ਉਹ ਜਿਹੜਾ ਸੀ ਧਰਮ ਨੂੰ ਅੱਗੇ ਰੱਖਦੇ ਸੀ। ਸੋ ਇਸ ਕਰਕੇ ਮੈਂ ਸਮਝਦਾ ਉਹਨਾਂ ਗੱਲਾਂ ਨੂੰ ਅਣਗੌਲਿਆ ਕੀਤਾ ਗਿਆ। ਉਦੋਂ ਸਰਕਾਰਾਂ ਵੀ ਨਹੀਂ ਚਾਹੁੰਦੀਆਂ ਸੀਆਂ ਕਿ ਜੇ ਉਹ ਜਿਉਂਦੇ ਰਹਿੰਦੇ ਤਾਂ ਉਹਨਾਂ ਨੂੰ ਸਾਰੀਆਂ ਪੂਰੀਆਂ ਕਰਨੀਆਂ ਪੈਣੀਆਂ ਸੀ, ਪੰਜਾਬ ਦਾ ਮਾਹੌਲ ਹੀ ਕੁਝ ਹੋਰ ਬਣਨਾ ਸੀ, ਸਾਰਾ ਕੁਝ ਜਿਹੜਾ ਸੀ ਔਰ ਲਾਗੂ ਹੋ ਜਾਣਾ ਸੀ। ਕੁਝ ਅਜਿਹੀਆਂ ਤਾਕਤਾਂ ਸੀਆਂ, ਕੁਝ ਐਸੇ ਈਰਖਾਲੂ ਲੋਕ ਸਨ, ਸਿਰ ਉਹਨਾਂ ਨੇ ਉਹਨੂੰ ਸ਼ਹੀਦ ਕਰ ਦਿੱਤਾ ਗਿਆ। ਲੇਕਿਨ ਅੱਜ ਵੀ ਮੈਂ ਸਮਝਦਾ ਉਹ ਸਾਰੀਆਂ ਗੱਲਾਂ ਅੱਜ ਉਸੇ ਤਰ੍ਹਾਂ ਨੇ। ਅੱਜ ਵੀ ਸਾਡੀ ਮੰਗ ਉਹੀ ਹੈ ਕਿ ਸਾਰਾ ਕੁਝ ਅਸੀਂ ਮੰਗਦੇ ਹਾਂ। ਅੱਜ ਅਸੀਂ ਕਹਿੰਦੇ ਹਾਂ ਸਾਨੂੰ MSP ਦਿੱਤੀ ਜਾਵੇ। ਜੇ ਉਹ ਸਮਝੌਤਾ ਲਾਗੂ ਹੋ ਜਾਂਦਾ, ਉਹ ਵੱਧ ਧਾਰਾ ਦੀ ਗੱਲ ਮਿਲਦੀ ਤਾਂ ਅਸੀਂ ਫਸਲਾਂ ਅਸੀਂ ਆਪਣੇ ਇਹ ਭਾਵਾਂ ਦੇ ਵਿੱਚ ਸਾਰਾ ਕੁਝ ਆ, MSP ਵੀ ਆ ਜਾਣਾ ਸੀ, ਸਾਰਾ ਕੁਝ ਹੀ ਪੰਜਾਬ ਦੀ ਗੌਰਮੈਂਟ ਨੇ ਸਾਰਾ ਕੁਝ ਕਰਨਾ ਸੀ, ਫਿਰ ਤਾਂ ਉਹਨਾਂ ਕੋਲ ਹੀ ਸਾਰੇ ਇਖਤਿਆਰ ਆ ਜਾਣੇ ਸੀ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹ ਇੱਕ ਪੰਥਕ ਪਾਰਟੀ ਹੈ। ਅੱਜ ਵੀ ਜਿਵੇਂ ਸ੍ਰੀ ਅਕਾਲ ਤਖਤ ਸਾਹਿਬ ਦੀ ਦੇਖੋ, ਮਹਾਨ ਹੈ ਅਕਾਲ ਤਖਤ ਸਾਹਿਬ, ਜਿਹਨੂੰ ਆਪਾਂ ਸਾਰੇ ਮੰਨਦੇ ਹਾਂ। ਭਾਵੇਂ ਮੈਂ ਸਮਝਦਾ ਕੋਈ ਵੀ ਹੈ, ਭਾਵੇਂ ਹਿੰਦੂ ਲੋਕ ਧਰਮ ਦੇ ਵਿੱਚ ਹੈ, ਉਹ ਵੀ ਬੜਾ ਸਨਮਾਨ ਕਰਦੇ ਨੇ ਸਾਰੀਆਂ ਗੱਲਾਂ ਦਾ ਵੀ ਐਡੀ ਵੱਡੀ ਸ਼ਕਤੀ। ਔਰ ਅੱਜ 2 ਦਸੰਬਰ ਦਾ ਜਦੋਂ ਹੋਇਆ ਨਾ, ਸੰਸਾਰ ਦੇ ਵਿੱਚ ਲੋਕਾਂ ਨੇ ਦੇਖਿਆ ਵੀ ਇਹ ਸਿੱਖਾਂ ਦੇ ਕੋਲ ਕਿੱਡੀ ਵੱਡੀ ਇੱਕ ਸੰਸਥਾ ਹੈਗੀ ਅਕਾਲ ਤਖਤ। ਵੱਡੇ ਤੋਂ ਵੱਡੇ ਨੂੰ ਸਾਹਮਣੇ ਖੜਾ ਕਰਕੇ, ਫਸੀਲ ਦੇ ਉੱਤੋਂ ਖੜ ਕੇ ਉਹਨੂੰ ਗੁਨਾਹ ਜਿਹੜੇ ਨੇ ਔਰ ਕਹਿੰਦੇ ਤੇਰੇ 'ਚ ਆਹ ਗੁਨਾਹ ਨੇ, ਔਰ ਮੰਨਣ ਤੇ ਮਜਬੂਰ ਕਰ ਦਿੰਦੇ ਨੇ। ਹਾਂ, ਉਹਨੂੰ ਕਹਿਣਾ ਪੈਂਦਾ ਵੀ ਹਾਂ ਜੀ, ਮੈਥੋਂ ਗੁਨਾਹ ਹੋ ਗਏ। ਸਾਰੇ ਦੁਨੀਆ ਦੇ ਵਿੱਚ ਇਹ ਗੱਲ ਬੜੀ ਵਧੀਆ ਗਈ ਕਿ ਅਕਾਲ ਤਖਤ ਦੀ ਮਾਨ ਮਰਿਆਦਾ ਦੀ ਗੱਲ ਗਈ ਔਰ ਉਹਦੀ ਪ੍ਰਭੂਸੱਤਾ ਦੀ ਗੱਲ ਗਈ ਕਿ ਐਡਾ ਵੱਡਾ ਜਿਹੜਾ ਹੈ ਅਕਾਲ ਤਖਤ। ਸੋ ਇਸ ਕਰਕੇ ਸਾਨੂੰ, ਮੈਂ ਸਮਝਦਾ ਕਿ ਐਸੀਆਂ ਗੱਲਾਂ, ਪਹਿਲਾਂ ਧਰਮ ਹੈ, ਬਾਅਦ ਚ ਦੂਸਰੀਆਂ ਗੱਲਾਂ ਨੇ। ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਦੇਖੋ ਗਈ ਹੈ, ਜਿਵੇਂ ਭੈਣ ਜੀ ਦੱਸ ਰਹੇ ਸਨ, ਅਸੀਂ ਤਾਂ ਅਕਾਲ ਤਖਤ ਨੂੰ ਮੰਨਦੇ ਹਾਂ। ਅਕਾਲ ਤਖਤ ਪਹਿਲਾਂ ਸਾਥੋਂ, ਬਾਅਦ ਚ ਦੂਜੀਆਂ ਗੱਲਾਂ ਨੇ। ਅੱਜ ਵੀ ਅਕਾਲ ਤਖਤ ਦਾ ਕੀ ਉਹਦਾ ਮਕਸਦ ਕੀ ਸੀ ਉਹਨਾਂ ਦਾ ਕਹਿਣ ਦਾ, ਜੇ ਇਕੱਲੀ ਇਕੱਲੀ ਮੱਤ ਦੱਸਾਂ ਤੁਹਾਨੂੰ, ਉਹਦਾ ਮਕਸਦ ਇੱਕ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਲੋੜ ਸੀ। ਉਹ ਚਾਹੁੰਦੇ ਸੀ ਜਿਹੜੇ ਵੱਖ-ਵੱਖ ਧੜਿਆਂ ਵਿੱਚ ਵੰਡੇ ਹੋਏ ਨੇ, ਵੱਖ-ਵੱਖ ਜਿਹੜੀਆਂ ਪਾਰਟੀਆਂ ਵੰਡੇ, ਇੱਕ ਥਾਂ ਤੇ ਇੱਕ ਝੰਡੇ ਥੱਲੇ ਜਿਹੜਾ ਸੀ ਔਰ ਉਹਨੂੰ ਅਸੀਂ ਲਿਆ ਕੇ ਇਸ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੀਏ ਤਾਂ ਕਿ ਉਹ ਆਪਣੇ ਹੱਕਾਂ ਲਈ ਲੜ ਸਕਣ, ਪੰਜਾਬ ਦੇ ਹੱਕਾਂ ਦੇ ਲਈ ਇਕੱਠੇ ਹੋ ਕੇ ਲੜਨ। ਇਹੀ ਮਕਸਦ ਸੀ ਨਾ ਅਕਾਲ ਤਖਤ ਦਾ। ਲੇਕਿਨ ਸਾਡੇ ਆਪਣੇ ਜਿਹੜੇ ਅਸੀਂ ਸਰਮਾਏਦਾਰ ਲੋਕ ਆ ਜਾਂ ਆਪਣੀਆਂ ਪਦਵੀਆਂ ਵਾਸਤੇ ਉਹਨਾਂ ਗੱਲਾਂ ਤੋਂ ਵੀ ਮੁਨਕਰ ਹੋ ਜਾਂਦੇ ਆ, ਸਾਰੀਆਂ ਗੱਲਾਂ ਤੋਂ ਵੀ ਮੁਨਕਰ ਹੋਏ। ਮੈਂ ਬਹੁਤ ਸਮਝਾਇਆ ਜਾ ਜਾ ਕੇ ਸਾਡੇ ਪ੍ਰਧਾਨ ਜੀ ਨੂੰ ਇਕੱਲੇ ਨੂੰ ਬੈਠ ਬੈਠ ਕੇ ਵੀ ਅਕਾਲ ਤਖਤ ਨਾਲ ਟੱਕਰ ਨਹੀਂ ਲੈਣੀ ਚਾਹੀਦੀ, ਅਕਾਲ ਤਖਤ ਬਹੁਤ ਵੱਡੀ ਗੱਲ ਹੈਗੀ। ਆਪਾਂ ਤੁਸੀਂ ਮੰਨ ਜਾਓ, ਤੁਹਾਨੂੰ ਹੀ ਪ੍ਰਧਾਨ ਬਣਾ ਦਾਂਗੇ, ਤੁਸੀਂ ਐਸੀ ਗੱਲ ਨਹੀਂ ਹੈ, ਇਕੱਠੇ ਹੋ ਜਾਈਏ। ਜੋ ਅਕਾਲ ਤਖਤ ਦੀ ਮਨਸ਼ਾ ਹੈ ਇਕੱਠੇ ਹੋਣ ਦੀ, ਉਹ ਇਕੱਠੇ ਇੱਕ ਝੰਡੇ ਕਰਨ ਦੀ ਸੀ। ਸੋ ਇਸ ਕਰਕੇ ਮੈਂ ਸਮਝਦਾ ਕਿ ਅੱਜ ਵੀ ਜੇ ਅਸੀਂ ਨਹੀਂ ਦੇਖੋ ਅਕਾਲ ਤਖਤ ਦਾ ਮਾਣ ਸਤਿਕਾਰ ਕਰਾਂਗੇ, ਹੋਰ ਕੌਣ ਕਰੂਗਾ? ਸਾਨੂੰ ਤਾਂ ਔਰ ਉਹਦੀ ਮਾਨ ਮਰਿਆਦਾ ਵਿੱਚ ਜਿਹੜਾ ਹੈ ਵਿਸ਼ਵਾਸ ਰੱਖਣਾ ਚਾਹੀਦਾ ਹੈ ਔਰ ਸਤਿਕਾਰ ਕਰਨਾ ਚਾਹੀਦਾ। ਜਿਹੜਾ ਆਦੇਸ਼ ਹੁੰਦਾ ਹੈ, ਹਰ ਗੁਰਸਿੱਖ ਲਈ, ਹਰ ਨਾਨਕ ਨਾਮ ਲੇਵਾ ਲਈ ਉਹ ਸੰਦੇਸ਼ ਮੰਨਣ ਦਾ ਲਈ ਪਾਬੰਦੀ ਹੁੰਦੀ ਹੈ। ਅਸੀਂ ਤਾਂ ਇਲਾਹੀ ਹੁਕਮ ਮੰਨਦੇ ਆ ਵੀ ਸਾਨੂੰ ਅਕਾਲ ਤਖਤ ਤੋਂ ਹੁਕਮ ਆਇਆ। ਸਾਰੇ ਸੰਸਾਰ 'ਚ ਜਿੱਥੇ ਜਿੱਥੇ ਵੀ ਸਿੱਖ ਬੈਠਾ ਹੈ, ਉਹਦੇ ਹੁਕਮ ਦੇ ਨਾਲ ਜੁੜਿਆ ਹੋਇਆ, ਹੁਕਮ ਦੇ ਨੂੰ ਮੰਨਣ ਨੂੰ ਹਮੇਸ਼ਾ ਜਿਹੜਾ ਹੈ ਤਿਆਰ ਰਹਿੰਦਾ ਹੈ। ਸੋ ਅੱਜ ਵੀ ਅਸੀਂ ਇਹੀ ਕਿਹਾ, ਮੈਂ ਤਾਂ ਚਲੋ ਉਸ ਜੋ ਉਹਨਾਂ ਨੇ ਹੁਕਮ ਕੀਤਾ, ਅਸੀਂ ਤਾਂ ਉਹ ਹੁਕਮ ਤੇ ਖੜੇ ਹਾਂ। 2 ਦਸੰਬਰ ਦੇ ਹੁਕਮ ਤੇ ਖੜੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਨਾਲ ਅੱਜ ਵੀ ਉਹਨਾਂ ਨਾਲ ਖੜੇ ਹਾਂ, ਕਿਉਂਕਿ ਉਹਨਾਂ ਦੀ ਮਤਲਬ ਹੀ ਇਹ ਸੀ ਕਿ ਭਰਤੀ ਬਈ ਸੱਤ ਮੈਂਬਰੀ ਕਮੇਟੀ ਬਣਾਤੀ, ਫਿਰ ਦੋ ਤਾਂ ਪਿੱਠ ਦਿਖਾ ਕੇ ਭੱਜ ਗਏ ਔਰ ਪੰਜ ਰਹਿ ਗਏ। ਉਹ ਕਹਿੰਦੇ ਪੰਜੇ ਹੀ ਤੁਸੀਂ ਕਰ ਲਓ ਭਰਤੀ, ਉਹ ਵੀ ਕਰਨ ਲੱਗ ਪਏ ਨੇ। ਅਸੀਂ ਤਾਂ ਇਹ ਸੀ ਕਿ ਮਜ਼ਬੂਤ ਹੋਵੇ। ਹੁਣ ਤਾਂ ਅਸੀਂ ਨਹੀਂ ਕਹਿੰਦੇ, ਦੂਜੀਆਂ ਪਾਰਟੀਆਂ ਵੀ ਕਹਿੰਦੀਆਂ ਨੇ, ਭਾਵੇਂ ਕਾਂਗਰਸੀਆਂ ਦੇ ਲੀਡਰ ਵੀ ਕਹਿੰਦੇ ਨੇ ਕਿ ਇੱਥੇ ਇੱਕ ਖੇਤਰੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ, ਬੀਜੇਪੀ ਨੂੰ ਉਹ ਵੀ ਕਹਿੰਦੇ ਨੇ। ਹੁਣ ਤਾਂ ਕਿਸਾਨ ਯੂਨੀਅਨ ਦਾ ਪਰਸੋਂ ਚੌਥੇ ਪੜ੍ਹ ਰਿਹਾ ਸੀ ਉਗਰਾਹਾਂ ਦਾ ਬਿਆਨ, ਉਹਨੇ ਵੀ ਕਹਿ ਦਿੱਤਾ, ਕਹਿੰਦਾ ਸਾਡੀ ਜਿਹੜੀ ਹੈ ਖੇਤਰੀ ਪਾਰਟੀ ਪੰਜਾਬ ਦੀ ਉਹ ਮਜ਼ਬੂਤ ਹੋਣੀ ਚਾਹੀਦੀ ਹੈ, ਕਿਉਂਕਿ ਖੇਤਰੀ ਪਾਰਟੀ ਨੇ ਆਪਣੇ ਖੇਤਰ ਦੀ ਗੱਲ ਕਰਨੀ ਹੈ, ਆਪਣੇ ਸੂਬੇ ਦੀ ਗੱਲ ਕਰਨੀ ਹੈ, ਆਪਣੇ ਮਸਲਿਆਂ ਦੀ ਗੱਲ ਕਰਨੀ ਹੈ ਪੰਜਾਬ ਦਿਆਂ ਦੀ। ਉਹਦਾ ਕੋਈ ਆਦੇਸ਼ ਸੈਂਟਰ ਤੋਂ ਨਹੀਂ ਆਉਣਾ, ਦਿੱਲੀ ਤੋਂ ਨਹੀਂ ਆਉਣਾ, ਉਹ ਸਾਰਾ ਇੱਥੋਂ ਹੀ ਜਿਹੜਾ ਹੈਗਾ ਉਹ ਬਣਨਾ ਹੈਗਾ। ਸੋ ਇਸ ਕਰਕੇ ਮੈਂ ਸਮਝਦਾ ਕਿ ਜਿੱਥੇ ਸਾਨੂੰ ਇਹ ਸਾਰੀਆਂ ਗੱਲਾਂ ਕਰਨ ਦਾ ਮੌਕਾ ਐਸੀਆਂ ਸੰਸਥਾਵਾਂ ਦੇ ਪ੍ਰੋਗਰਾਮਾਂ ਚੋਂ ਮਿਲਦਾ ਹੈ, ਬਹੁਤ ਖੁਸ਼ੀ ਹੋਈ ਹੈ ਸੁਣ ਕੇ। ਤੇ ਮੈਂ ਜਿੰਨੇ ਵਿਦਵਾਨ ਆਏ ਨੇ, ਕਿਉਂਕਿ ਇਹ ਬੜਾ ਸਾਨੂੰ ਗਿਆਨ ਦਿੰਦੇ ਨੇ ਔਰ ਇਹਨਾਂ ਦਾ ਮਾਣ ਸਤਿਕਾਰ ਕਰਨਾ ਸਾਡਾ ਸਾਰਿਆਂ ਦਾ ਫਰਜ਼ ਹੈਗਾ। ਸਾਡੇ ਤਾਂ ਆਪਣੇ ਹੀ ਨੇ, ਆਪਣੇ ਜ਼ਿਲ੍ਹੇ ਦੇ ਨੇ ਸਾਰੇ। ਤੋ ਮੈਂ ਜਿੱਥੇ ਭੈਣ ਜੀ ਦਾ ਵੀ ਬਹੁਤ ਧੰਨਵਾਦੀ ਹਾਂ, ਸਾਰੇ ਪ੍ਰਬੰਧਕਾਂ ਦਾ ਵੀ ਧੰਨਵਾਦੀ ਹਾਂ, ਜੋ ਆਪਾਂ ਨੂੰ ਸੇਧ ਇੱਕ ਅੱਛੀ ਭਗਤ ਪੂਰਨ ਜੀ ਦੇ ਕੇ ਗਏ ਨੇ, ਜੇ ਆਪਾਂ ਉਹਨਾਂ ਗੱਲਾਂ ਤੇ ਚੱਲੀਏ ਤਾਂ ਸਾਡਾ ਸਮਾਜ ਦਾ ਬਹੁਤ ਕੁਝ ਸੰਵਰ ਸਕਦਾ ਹੈ। ਸਾਡੇ ਬੱਚੇ ਇੱਧਰ ਆ ਸਕਦੇ ਨੇ ਸੇਵਾ ਭਾਵਨਾ ਦੇ ਨਾਮ, ਜੋ ਸਾਨੂੰ ਸਿਧਾਂਤ ਦਿੱਤਾ ਹੈ ਸੇਵਾ ਤੇ ਸਿਮਰਨ ਦਾ ਗੁਰੂ ਸਾਹਿਬ ਨੇ, ਔਰ ਉਹ ਸੇਵਾ ਸਿਮਰਨ ਭਗਤ ਪੂਰਨ ਸਿੰਘ ਦੇ ਵਿੱਚ ਅਸੀਂ ਦੇਖਿਆ, ਉਹਨਾਂ ਦੀ ਵਿਚਾਰਧਾਰਾ ਵਿੱਚ ਦੇਖਿਆ। ਸੋ ਸਾਨੂੰ ਉਹਨਾਂ ਵਿਚਾਰਧਾਰਾ ਨੂੰ ਅਪਣਾਉਣਾ ਬਹੁਤ ਜ਼ਰੂਰੀ ਬਣਦਾ ਹੈ। ਤੋ ਫੇਰ ਮੈਂ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਗਲਵਾੜਾ, ਪਿੰਗਲਵਾੜਾ, ਪਿੰਗਲਵਾੜਾ।